ਸਭ ਤੋਂ ਪਹਿਲਾਂ ਇੱਕ ਬਹੁਤ ਵੱਡੀ ਜਿਹੜੀ ਖਬਰ ਆ ਰਹੀ ਹੈ, ਯੂਕਰੇਨ ਵਾਲਿਆਂ ਨੇ ਐਡਮਿਟ ਕਰ ਲਿਆ ਹੈ ਵੀ ਉਹਨਾਂ ਨੇ ਰਸ਼ੀਆ ਦਾ ਇੱਕ ਜਨਰਲ ਜਿਹੜਾ ਕਿ ਨਿਊਕਲੀਅਰ ਡਿਫੈਂਸ ਫੋਰਸ ਨੂੰ ਲੀਡ ਕਰਦਾ ਸੀ, ਉਸ ਨੂੰ ਅਸੈਸੀਨੇਟ ਕੀਤਾ ਹੈਗਾ। ਇਹ ਨਿਊਯਾਰਕ ਟਾਈਮਜ਼ ਰਿਸਪੌਂਸ ਜੋ ਆ ਰਿਪੋਰਟ ਕਰ ਰਹੀ ਹੈਗੀ ਆ। ਯੂਕਰੇਨ ਦੇ ਆਫੀਸ਼ੀਅਲਸ ਨੇ ਕੀਵ ਦੇ ਵਿੱਚ ਦੱਸਿਆ ਵੀ ਉਹ ਅਸੀਂ ਅਸੀਂ ਰਿਸਪੌਂਸੀਬਲ ਆ, ਜੋ general Igor Kirillov, chief of Russia's radioactive, chemical ਤੇ ਬਾਇਓਲੋਜੀਕਲ ਡਿਫੈਂਸ ਫੋਰਸਸ ਦਾ ਹੈਗਾ। ਸੋ ਇਸਨੇ ਕਾਫੀ ਕ੍ਰਾਈਮ ਕੀਤੇ ਸੀ। ਪਿੱਛੇ ਜੇ ਯੂਰਪ ਦੇ ਵਿੱਚ ਵੀ ਇਹਦਾ ਕਾਫੀ ਜਿਹੜਾ ਵਿਰੋਧ ਹੋਇਆ ਸੀ ਵੀ ਇਹ ਕੈਮੀਕਲਸ ਵਰਤ ਰਿਹਾ ਹੈਗਾ ਯੂਕਰੇਨ ਦੇ ਵਿੱਚ। ਜਨਰਲ ਇਗਰ ਇਗਰ ਕਿਰੀਲੋਵ ਚੁਰੰਜਾ ਸਾਲਾਂ ਦਾ, ਉਹ ਇੱਕ ਸਕੂਟਰ ਦੇ ਉੱਤੇ ਆਪਣੇ ਆਫਿਸ ਤੋਂ ਘਰ ਨੂੰ ਜਾ ਰਿਹਾ ਸੀ ਜਦੋਂ ਉਹਦੇ ਉੱਤੇ ਬੰਬ ਫਿੱਟ ਕੀਤਾ ਗਿਆ ਸੀ ਤੇ ਉਹ ਉੱਥੇ ਹੀ ਜਿਹੜਾ ਐਕਸਪਲੋਡ ਹੋ ਗਿਆ। ਯੂਕਰੇਨ ਦੀ ਜਿਹੜੀ ਸਿਕਿਉਰਿਟੀ ਸਰਵਿਸ ਆ, ਜਿਸ ਨੂੰ ਐਸ ਵੀ ਯੂ ਕਰਕੇ ਜਾਣਿਆ ਜਾਂਦਾ, ਉਹਨਾਂ ਨੇ ਕਿਹਾ ਵੀ ਉਹਨਾਂ ਨੇ ਇਹ ਆਪਰੇਸ਼ਨ ਕੀਤਾ ਹੈਗਾ ਤੇ ਐਸ ਵੀ you general ਕਿਰਿਲੋਵ ਨੂੰ ਲੈਜੀਟੀਮੇਟ ਟਾਰਗੇਟ ਮੰਨਦੀ ਸੀ ਵੀ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੇ ਕੈਮੀਕਲ ਵੈਪਨਸ ਜੋ ਬੈਨ ਕੀਤੇ ਹੋਏ ਹੈਗੇ ਆ ਯੂ ਐਨ ਓ ਨੇ, ਉਹਨਾਂ ਨੂੰ ਇਹ ਇਕੱਠੇ ਕਰਕੇ ਅਸੈਂਬਲ ਕਰ ਰਹੇ ਸੀ, ਯੂਜ਼ ਕਰ ਰਹੇ ਸੀ ਯੂਕਰੇਨ ਦੇ ਵਿੱਚ ਲੋਕਾਂ ਨੂੰ ਮਾਰਨ ਦੇ ਲਈ। ਸੋ ਇਹ ਇੱਕ ਬਹੁਤ ਵੱਡੀ ਪੋਜੀਸ਼ਨ ਦੇ ਜਨਰਲ ਦਾ ਸਿੱਧਾ ਹੀ ਯੂਕਰੇਨ ਵਾਲਿਆਂ ਵੱਲੋਂ ਮਾਰੇ ਜਾਣਾ, ਇਹ ਤੋਂ ਲੱਗਦਾ ਹੈ ਵੀ ਜਿਹੜੀ ਯੂਕਰੇਨ ਤੇ ਰਸ਼ੀਆ ਦੇ ਵਿੱਚ ਲੜਾਈ ਚੱਲ ਰਹੀ ਹੈਗੀ ਆ, ਉਹ ਇਸ ਵੇਲੇ ਐਨ ਸਿਖਰਾਂ ਦੇ ਉੱਤੇ ਪਹੁੰਚੀ ਹੋਈ ਹੈਗੀ ਆ। ਇਹ ਜਿਹੜਾ ਜਦੋਂ ਬਲੋ ਹੋਇਆ ਬੰਬ ਛੇ ਵੱਜ ਕੇ ਬਾਰਾਂ ਮਿੰਟ ਤੇ ਸਵੇਰੇ ਹੋਇਆ, ਇਹ ਰਸ਼ੀਆ ਦੀ ਨਿਊਜ਼ ਏਜੰਸੀ ਆ ਉਸਨੇ ਦੱਸਿਆ ਹੈਗਾ। ਥੋੜੇ ਦਿਨ ਪਹਿਲਾਂ ਯੂਕਰੇਨ ਵਾਲਿਆਂ ਨੇ ਅਕਿਊਜ਼ ਕੀਤਾ ਸੀ ਜਨਰਲ ਕਿਰਲੋਵ ਨੂੰ ਵੀ ਉਹ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੈਗਾ ਆ।
ਜੀ ਬਿਲਕੁਲ। ਸੋ ਇਹ ਨਿਊਕਲੀਅਰ ਡਿਫੈਂਸ ਫੋਰਸਿਸ ਦਾ ਇਹਨਾਂ ਦਾ ਹੈੱਡ ਸੀਗਾ, ਜਿਸ ਨੂੰ ਲੈਫਟੀਨੈਂਟ ਜਨਰਲ ਇਗੋਰ ਕ੍ਰਿਲੋਵ, ਉਸ ਨੂੰ ਇਹਨਾਂ ਨੇ ਮਾਰਿਆ। ਬਾਇਓਲੋਜੀਕਲ ਕੈਮੀਕਲ ਡਿਫੈਂਸ ਫੋਰਸਿਸ ਦੇ ਇਹ ਮੁੱਖ ਤੌਰ ਦੇ ਉੱਤੇ ਸੀ। ਸਰਹੱਦ ਤੋਂ ਪਾਰ ਜਾ ਕੇ ਯੂਕਰੇਨ ਤੇ ਦੁਬਾਰਾ ਇਹ ਸਭ ਤੋਂ ਵੱਡਾ ਜਿਹੜਾ ਟਾਰਗੇਟ, ਦੋ ਸਾਲ ਹੋ ਗਏ ਜਿਹੜੀ ਲੜਾਈ ਸ਼ੁਰੂ ਹੋਈ ਨੂੰ, ਉਸ ਤੋਂ ਬਾਅਦ ਦੇ ਵਿੱਚ ਇਹ ਦੇਖਿਆ ਗਿਆ। ਕਹਿੰਦੇ ਕੰਬੈਟ ਤੋਂ ਬਾਹਰ ਇਹ ਸਭ ਤੋਂ ਵੱਡਾ ਜਿਹੜਾ highest ranking Russian military official ਆ, ਉਸ ਦਾ ਇਹਨਾਂ ਨੇ ਅਸੈਸੀਨੇਸ਼ਨ, ਕਤਲ ਜਿਹੜਾ ਉਹ ਕੀਤਾ ਆ। ਸੋ ਉਸ ਦੀ ਵੀਡੀਓ ਜਿਹੜੀ ਉਹ ਦੇਖੀ ਹੈ ਮੈਂ, ਜਿਸ ਤਰੀਕੇ ਦੇ ਨਾਲ ਉਹ ਇੱਕ ਬਿਲਡਿੰਗ ਤੋਂ ਬਾਹਰ ਆਉਂਦਾ ਹੈ, ਬਾਹਰ ਨਿਕਲਦਿਆਂ ਹੀ ਉਹ ਮੈਨੂੰ ਲੱਗਦਾ ਦਸ ਕੁ ਕਦਮ ਅੱਗੇ ਨੂੰ ਤੁਰਿਆ ਹੋਣਾ ਆ, ਅਜੇ ਸੜਕ ਤੇ ਨਹੀਂ ਸੀ ਪੂਰਾ ਪਹੁੰਚਿਆ ਤੇ ਇੱਕ ਜ਼ੋਰਦਾਰ ਧਮਾਕਾ ਜਿਹੜਾ ਹੈ ਉੱਥੇ ਹੁੰਦਾ ਆ, ਜਿਸ ਦੇ ਵਿੱਚ ਇਸ ਦੀ ਜਿਹੜੀ ਉਹ ਮੌਤ ਹੁੰਦੀ ਆ। ਸੋ ਕੈਮਰਾ ਦੇਖੋ ਇਹਨਾਂ ਨੇ ਪਹਿਲਾਂ ਹੀ ਲਾਇਆ ਹੋਇਆ ਸੀਗਾ ਵੀ ਇਹਨਾਂ ਨੂੰ ਪਤਾ ਸੀਗਾ ਵੀ ਇਹ ਚੀਜ਼ ਹੋਣੀ ਆ ਤੇ ਉਹ ਵੇਟ ਕਰ ਰਹੇ ਸੀ ਵੀ ਕਦੋਂ ਉਹ ਬਾਹਰ ਆਊਗਾ ਤੇ ਕਦੋਂ ਉਸ ਨੂੰ ਜਿਹੜਾ ਉਹ ਧਮਾਕਾ ਜਿਹੜਾ ਉਹ ਕੀਤਾ ਹੋਊਗਾ। ਸੋ ਟਾਈਮ ਦੇ ਨਾਲ ਜਾਂ ਕਿਸੇ ਨਾ ਕਿਸੇ ਹੋਰ ਤਰੀਕੇ ਢੰਗ ਦੇ ਨਾਲ ਇਹਨਾਂ ਨੇ ਪੂਰੀ ਜਿਹੜੀ ਆ ਅੰਦਰ ਤੱਕ ਘੁਸਪੈਠ ਕਰਕੇ ਇਸ ਨੂੰ ਕੀਤਾ ਆ। ਸੋ ਇਹ ਤੋਂ ਇਹ ਵੀ ਪਤਾ ਲੱਗਦਾ ਹੈ ਹਰਜੋਤ ਸਿੰਘ ਜੀ ਵੀ ਰੂਸ ਦੇ ਵੀ ਅੰਦਰ ਖਾਤੇ ਪੱਤੇ ਜਿਹੜੇ ਉਹ ਵਿਕੇ ਆ। ਸੀਰੀਆ ਦਾ ਆਪਾਂ ਹਾਲ ਦੇਖਿਆ, ਸੀਰੀਆ ਜਿਹੜਾ ਉਹ ਦਿਨਾਂ ਦੇ ਵਿੱਚ ਢਹਿ ਗਿਆ, ਅਸਾਦ ਦਾ ਜਿਹੜਾ ਆ ਉਹ ਢਹਿ ਗਿਆ। ਸੋ ਰੂਸ ਜਿਹੜਾ ਨਾਰਥ ਕੋਰੀਆ ਦੇ ਫੌਜੀਆਂ ਦੇ ਨਾਲ ਮਿਲ ਕੇ ਹੁਣ ਉੱਥੇ ਲੜ ਰਿਹਾ ਆ, ਉਹਨਾਂ ਤੋਂ ਗੋਲੀਆਂ ਵੀ ਲੈਂਦਾ ਆ, ਉੱਦਾਂ ਉਹ ਬ੍ਰਿਕ ਨੂੰ ਬੜੀ ਤਰ੍ਹਾਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦਾ ਆ, ਪਰ ਯੂਕਰੇਨ ਦੀ ਲੜਾਈ ਦੇ ਵਿੱਚ ਇਹਨਾਂ ਦੇ ਜਿਹੜੇ ਉਹ ਪੱਤੇ ਵਿਕੇ ਪਏ ਆ। ਨੋ ਡਾਊਟ ਬਹੁਤ ਸਾਰੇ ਜਿਹੜੇ ਆ ਰਸ਼ੀਅਨ ਪ੍ਰੇਮੀ ਹੋਣਗੇ ਜਾਂ ਕਾਮਰੇਡ ਜਿਹੜੇ ਹੋਣਗੇ ਵੀ ਨਹੀਂ ਨਹੀਂ ਪੁਤਿਨ ਨੂੰ ਕੁਛ ਨਹੀਂ ਹੋਇਆ, ਪਰ ਪੁਤਿਨ ਅੰਦਰ ਖਾਤੇ ਪੂਰੀ ਤਰ੍ਹਾਂ ਜਿਹੜਾ ਇੱਕ ਹਿਸਾਬ ਦੇ ਨਾਲ ਉਹ ਵੀ ਖੋਖਲਾ ਹੋਇਆ ਪਿਆ ਹੈਗਾ ਆ। ਸੋ ਯੂਕਰੇਨੀ ਅਧਿਕਾਰੀਆਂ ਨੇ ਜਿਹੜਾ ਉਹ ਦੱਸਿਆ ਵੀ ਜਿਹੜਾ ਇਹ ਜਿਹੜਾ ਜਨਰਲ ਇਹਨਾਂ ਨੇ ਮਾਰਿਆ ਆ, ਇਸ ਨੇ ਅੜਤਾਲੀ ਸੌ ਤੋਂ ਵੱਧ ਵਾਰ ਜਿਹੜੇ ਕੈਮੀਕਲ ਵੈਪਨਸ ਆ ਉਹਨਾਂ ਦੀ ਵਰਤੋਂ ਯੂਕਰੇਨ ਦੇ ਫੌਜੀਆਂ ਤੇ ਯੂਕਰੇਨ ਦੇ ਲੋਕਾਂ ਦੇ ਉੱਤੇ ਕੀਤੀ ਹੈਗੀ ਆ। ਕਲੋਰੋਪਿਸਰੀਨ ਇਹ ਚੋਕਿੰਗ ਏਜੰਟ ਆ, ਇਹ ਯੂਕਰੇਨੀਅਨ ਟਰੂਪਸ ਦੇ ਉੱਤੇ ਇਹਨਾਂ ਨੇ ਵਰਤਿਆ ਹੈਗਾ ਆ। ਉੱਨੀ ਸੌ ਤਰਾਨਵੇਂ ਦੀ ਕਨਵੈਨਸ਼ਨ ਦੇ ਵਿੱਚ ਮਾਸਕੋ ਨੇ ਕਿਹਾ ਸੀਗਾ ਵੀ ਅਸੀਂ ਨਹੀਂ ਵਰਤਾਂਗੇ, ਪਰ ਰੂਸ ਵਾਲਿਆਂ ਨੇ ਫਿਰ ਵੀ ਜਿਹੜੀ ਆ ਇਸ ਕੈਮੀਕਲ ਵੈਪਨ ਦੀ ਵਰਤੋਂ ਜਿਹੜੀ ਉਹ ਕੀਤੀ ਹੈਗੀ ਆ। ਸੋ ਹਮੇਸ਼ਾ ਹੀ ਜਿੱਥੇ ਵੀ ਜਾਂਦਾ ਸੀ ਯੂਕਰੇਨ ਨੂੰ ਭੰਡਣ ਦੇ ਨਾਲ ਨਾਲ ਰੂਸ ਦੀ ਜਿਹੜੀ ਉਹ ਪੂਰੀ ਜਿਹੜੀ ਉਹ ਚੜ੍ਹਾਈ ਜਿਹੜੀ ਉਹ ਕਰਾਉਂਦਾ ਸੀਗਾ, ਪਰ ਅੱਜ ਆਪ ਜਿਹੜਾ ਇੱਕ ਧਮਾਕੇ ਦੇ ਵਿੱਚ ਉਹ ਛੱਲੀ ਛੱਲੀ ਕਹਿ ਲਓ ਵੀ ਉਹ ਹੋ ਗਿਆ ਹੈਗਾ ਆ। ਸੋ ਇਹ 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 ਜਿਹੜੇ Ukrainian intelligence services G U R ਜਿਹੜਾ ਉਹਨਾਂ ਦਾ ਨਾਮ ਆ, ਉਹ ਰਸ਼ੀਆ ਦੇ ਵਿੱਚ ਫਰੰਟ ਲਾਈਨਸ ਤੋਂ ਪਾਰ ਜਾ ਕੇ, ਕੰਬੈਟ ਤੋਂ ਪਰੇ ਜਾ ਕੇ ਉਹ ਇਦਾਂ ਦੇ ਟਾਰਗੇਟਸ ਦੇ ਪਿੱਛੇ ਪਈ ਹੋਈ ਸੀ ਤੇ ਇਹਨਾਂ ਨੂੰ ਕਹਿ ਸਕਦੇ ਆ ਵੀ ਜਿਹੜੀ ਪਹਿਲੀ ਵੱਡੀ ਜਿਹੜੀ ਸਫਲਤਾ ਆ ਇਸ ਦੇ ਵਿੱਚ ਮਿਲੀ ਹੈਗੀ ਆ। ਇਹ ਵੀ ਦੱਸਦੇ ਜਾਈਏ, ਇਸ ਜਨਰਲ ਦੇ ਉੱਤੇ ਬ੍ਰਿਟੇਨ ਦੇ ਦੁਆਰਾ ਵੀ ਜਿਹੜੀਆਂ ਸੈਂਕਸ਼ਨਸ ਆ ਉਹ ਲਈਆਂ ਗਈਆਂ ਸੀ, ਇਸੇ ਹੀ ਦੋਸ਼ਾਂ ਦੇ ਅਧੀਨ ਵੀ ਇਸ ਨੇ ਯੂਕਰੇਨ ਦੇ ਵਿੱਚ ਲੜਾਈ 'ਚ ਕੈਮੀਕਲ ਵੈਪਨਸ ਦੀ ਜਿਹੜੀ ਵਰਤੋਂ ਕੀਤੀ ਹੈਗੀ ਆ।
ਜੀ ਬਿਲਕੁਲ, ਅਠਤਾਲੀ ਸੌ ਵਾਰੀ ਕੈਮੀਕਲ ਵੈਪਨਸ ਇਹਨੇ ਯੂਜ਼ ਕੀਤੇ ਆ ਯੂਕਰੇਨ ਦੇ ਵਿੱਚ ਜਦੋਂ ਦੀ ਦੋ ਸਾਲ ਤੋਂ ਵੱਧ ਦੀ ਜਿਹੜੀ ਲੜਾਈ ਆ ਚੱਲ ਰਹੀ ਹੈਗੀ ਆ। ਪਰ ਰਸ਼ੀਆ ਵਾਲਿਆਂ ਨੇ ਵਾਰ-ਵਾਰ ਇਹ ਡਿਨਾਈ ਕੀਤਾ। ਜਿਹੜੇ ਕੈਮੀਕਲ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਇੱਕ ਸੌ ਪੰਜਾਹ ਮੁਲਕਾਂ ਨੇ ਜਿਹੜਾ ਆ ਟ੍ਰੀਟੀ ਕੀਤੀ ਹੋਈ ਹੈਗੀ ਆ ਅੰਡਰ ਕੈਮੀਕਲ ਵੈਪਨਸ ਕਨਵੈਨਸ਼ਨ ਦੇ ਅੰਡਰ ਆਰਮ ਕੰਟਰੋਲ ਟ੍ਰੀਟੀ, ਵੀ ਇਹ ਕੈਮੀਕਲ ਨੂੰ ਨਹੀਂ ਯੂਜ਼ ਕੀਤਾ ਜਾਊਗਾ, ਕਿਉਂਕਿ ਇਹ ਵਰਲਡ ਵਾਰ ਵਨ ਦੇ ਵਿੱਚ as a choking agent use ਕੀਤਾ ਗਿਆ ਸੀ ਤੇ ਇਸ ਕਰਕੇ ਜਿਹੜਾ ਆ ਇਹਦੇ ਉੱਤੇ ਬੈਨ ਲਾਇਆ ਗਿਆ ਸੀ, ਪਰ ਰਸ਼ੀਆ ਵਾਲੇ ਇਸ ਨੂੰ ਬਾਰ-ਬਾਰ ਯੂਜ਼ ਕਰ ਰਹੇ ਸੀ। ਇਕੱਲਾ ਇਹ ਕੈਮੀਕਲ ਵੈਪਨ ਨਹੀਂ, ਇਸ ਤੋਂ ਬਿਨਾਂ ਜਿਹੜਾ ਜਨਰਲ ਕਿਰਲੋਵ ਆ, ਇਹ ਰਸ਼ੀਆ ਦੀ ਇੱਕ ਪ੍ਰੋਪੇਗੈਂਡਾ ਕੈਂਪੇਨ ਵੀ ਕਰਦਾ ਸੀ ਯੂਕਰੇਨ ਦੇ ਅਗੇਂਸਟ ਤੇ ਵੈਸਟ ਦੇ ਮੁਲਕਾਂ ਦੇ ਅਗੇਂਸਟ। ਪਿੱਛੇ ਜਾਏ ਯੂਰਪ ਵਾਲਿਆਂ ਨੇ ਇਹਨੂੰ ਸੈਂਕਸ਼ਨ ਵੀ ਕੀਤਾ ਸੀਗਾ। ਡਿਮਿਟਰੀ ਏ ਮੈਡਵਿਡ ਜੋ ਹੈਗੇ ਆ ਪ੍ਰੈਜ਼ੀਡੈਂਟ ਤੇ ਡਿਪਟੀ ਚੇਅਰਮੈਨ ਰਸ਼ੀਆ ਦੀ ਸਿਕਿਉਰਿਟੀ ਕੌਂਸਲ ਦੇ, ਉਹ ਕਹਿੰਦੇ ਵੀ ਅਸੀਂ ਇਸ ਦੀ ਰਿਟੈਲੀਏਸ਼ਨ ਜ਼ਰੂਰ ਕਰਾਂਗੇ ਬਾਈ ਮਿਲਟਰੀ ਤੇ ਪੋਲੀਟੀਕਲ ਲੀਡਰਸ਼ਿਪ ਆਫ ਯੂਕਰੇਨ। ਸੋ ਜਿਹੜੀ ਲੜਾਈ ਆ ਉਹ ਹੋਰ ਜਿਹੜੀ ਵਧੂਗੀ। ਇਹ ਬੰਦਾ ਮੀਡੀਆ ਦੇ ਵਿੱਚ ਆਮ ਇਦਾਂ ਦਾ ਝੂਠ ਬੋਲਦਾ ਸੀ, ਕਹਿੰਦਾ ਵੀ ਜਿਹੜਾ ਵੈਸਟ ਆ, ਖਾਸ ਕਰਕੇ ਜਿਹੜਾ ਯੂ ਐਸ ਆ, ਉਹ ਪਲਾਨ ਕਰ ਰਹੇ ਆ ਵੀ ਜਿਹੜੇ ਡਰੋਨ ਆ ਉਹ ਰਸ਼ੀਆ 'ਚ ਭੇਜੇ ਜਾਊਗੇ, ਜੋ ਜਿਨ੍ਹਾਂ ਦੇ ਕੋਲ ਇਨਫੈਕਟਡ ਮੋਸਕੀਟੋਜ਼ ਹੋਣਗੇ, ਮੱਛਰ ਹੋਣਗੇ, ਉਹ ਪੂਰੇ ਰਸ਼ੀਆ ਦੇ ਵਿੱਚ ਛੱਡੇ ਜਾਣਗੇ। ਸੋ ਇਦਾਂ ਦੀਆਂ ਖਬਰਾਂ ਵੀ ਇਹ ਫੈਲਾਉਂਦਾ ਸੀਗਾ। ਚੁਰੰਜਾ ਸਾਲਾਂ ਦਾ ਜਨਰਲ ਕਿਰਲੋਵ, ਉਹਨੂੰ ਜਿਹੜੀ ਆ ਬੰਬ ਮਾਰ ਕੇ ਯੂਕਰੇਨ ਵਾਲਿਆਂ ਨੇ ਰਸ਼ੀਆ ਦੇ ਵਿੱਚ ਹੀ ਮਾਰ ਮੁਕਾਇਆ।
ਜੀ, ਅਮਰੀਕਾ ਵਾਲਿਆਂ ਕੋਲ ਤਾਂ ਆਪਣੇ ਡਰੋਨ ਨਹੀਂ ਅਜੇ ਤੱਕ ਪਤਾ ਲੱਗਣ ਦੇ ਵੀ ਉਹ ਕਿੱਥੋਂ ਆਏ ਆ। ਇਹਨਾਂ ਨੇ ਉੱਥੇ ਜਿਹੜੇ ਉਹ ਕੀ ਘੱਲਣੇ ਆ ਤੇ ਕੀ ਜਿਹੜਾ ਇਹ ਕਰਨਾ ਹੈ, ਉਹ ਬਾਅਦ ਦੀਆਂ ਜਿਹੜੀਆਂ ਉਹ ਗੱਲਾਂ ਆ।